ਸਰ, ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਆਪਣੀ 12ਵੀਂ ਜਮਾਤ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਪਾਸ ਕੀਤੀ ਹੈ ਤੇ ਮੈਂ ਬਠਿੰਡਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਫੂਲੇਵਾਲਾ ਦੀ ਰਹਿਣ ਵਾਲੀ ਹਾਂ। ਮੇਰੇ ਪਿਤਾ ਜੀ ਇੱਕ ਦਰਜੀ ਹਨ ਤੇ ਪਲੱਸ 2 ਦੇ ਵਿੱਚ ਹੀ ਮੇਰਾ ਉੱਥੇ ਇੱਕ ਪੇਪਰ ਹੋਇਆ। ਸਾਨੂੰ ਬਠਿੰਡੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਨੇ ਸਪਾਂਸਰ ਕੀਤਾ ਸੀਗਾ ਦਿੱਲੀ ਪੜ੍ਹਨ ਦੇ ਲਈ, ਤੇ ਉੱਥੇ ਸਾਰੇ ਇੰਡੀਆ ਤੋਂ ਬਹੁਤ ਹਾਈ ਹਾਈ ਲੈਵਲ ਦੇ ਬੱਚੇ ਆਏ ਸੀ ਤੇ ਉਹਨਾਂ ਦੇ ਸਾਹਮਣੇ ਅਸੀਂ ਜਮਾਂ ਜ਼ੀਰੋ ਲੈਵਲ ਦੇ ਸੀ। ਸਾਨੂੰ ਵੀ ਇੰਨਾ ਫੀਲ ਹੋਵੇ ਵੀ ਹਾਏ, ਅਸੀਂ ਤਾਂ ਜਮੀ ਨਲਾਇਕ ਹਾਂ, ਸਾਨੂੰ ਤਾਂ ਕੁਛ ਵੀ ਨਹੀਂ ਆਉਂਦਾ, ਜਮਾਂ ਹੀ ਜਮਾਂ ਸਾਰਿਆਂ ਨਾਲੋਂ ਨੀਚੇ ਲਿਸਟ ਦੇ ਵਿੱਚ ਨਾਮ ਹੁੰਦਾ ਸੀ ਜਦੋਂ ਵੀ ਕੋਈ ਵੀ ਪੇਪਰ ਹੁੰਦਾ ਸੀਗਾ, ਹਨਾ। ਫਿਰ ਉੱਥੇ ਇਹ ਗੱਲ ਸੁਣ ਕੇ ਸਾਡੇ ਅੰਦਰ ਐਡਾ ਗੁੱਸਾ ਆਇਆ ਭਰਿਆ ਵੀ ਹਾਏ, ਸਾਨੂੰ ਕਿਉਂ ਐਂ ਸੁਣਨਾ ਪੈ ਰਿਹਾ, ਅਸੀਂ ਕਿਉਂ ਨਹੀਂ ਕੁਝ ਕਰ ਸਕਦੇ ਹੈਗੇ। ਫਿਰ ਸਾਲ ਕੁ ਬਾਅਦ ਵੈਸੇ ਤਾਂ ਠੀਕ ਠਾਕ ਹੀ ਆ, ਪਰ ਇਹਨਾਂ ਤਾਂ ਇੰਨੀ ਜ਼ਿਆਦਾ ਡੈਡੀਕੇਸ਼ਨ ਆ ਗਈ ਕਿ ਵੀ ਯਾਰ, ਅਸੀਂ ਵੀ ਕਰ ਸਕਦੇ ਹਾਂ ਕੁਛ। ਤੇ ਅਸੀਂ ਉੱਥੇ ਸੱਤਾਂ ਜਵਾਕਾਂ ਚੋਂ ਛੇ ਜਵਾਕਾਂ ਨੇ ਕਲੀਅਰ ਕੀਤਾ ਤੇ ਤਿੰਨ ਜਵਾਕਾਂ ਨੇ ਅਸੀਂ ਐਡਵਾਂਸ ਦਾ ਪੇਪਰ ਵੀ ਕੁਆਲੀਫਾਈ ਕੀਤਾ, ਤੇ ਉਹਦੇ ਲਈ ਸਾਨੂੰ ਬਹੁਤ ਵਧੀਆ ਉਹ ਕੀਤਾ ਕਿ ਵੀ ਹਾਂ, ਪੰਜਾਬ ਵਾਲੇ ਜਵਾਕ ਵੀ ਅੱਗੇ ਆ ਗਏ ਉੱਥੇ। ਤੇ ਸਾਡੇ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਆ ਸਿਰ ਤੇ, ਤੇ ਉਹ ਕੋਈ ਵੀ ਪ੍ਰਾਈਵੇਟ ਕੋਚਿੰਗ ਜਾਂ ਮੇਰੇ ਅੱਗੇ ਵੀ ਪੜ੍ਹਾਈ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ ਹੈਗੇ। ਤੇ ਮੇਰੀ ਮੰਮੀ ਤੇ ਮੈਂ ਅਸੀਂ ਹਰ ਸਾਲ ਝੋਨਾ ਲਾ ਕੇ ਫੀਸ ਪੇ ਕਰ ਦਿਆਂਗੇ। ਮੈਂ ਆਪਦੀ ਫੀਸ ਪੇ ਕਰਦੀ ਹਾਂ, ਜੋ ਵੀ ਜਾਂ ਮੇਰਾ ਥੋੜ੍ਹਾ ਬਹੁਤ ਖਰਚਾ ਹੁੰਦਾ, ਮੈਂ ਖੁਦ ਝੋਨਾ ਲਾ ਕੇ ਉਹ ਕਰ ਦਿਆਂਗੀ। ਤੇ ਹੁਣ ਤੱਕ ਦੀ ਸਾਰੀ ਪੜ੍ਹਾਈ ਜਿਹੜੀ ਵੀ ਹੋਈ ਹੈ ਮੇਰੀ ਸਰਕਾਰੀ ਸਕੂਲ ਤੋਂ, ਮੈਰੀਟੋਰੀਅਸ ਸਕੂਲ ਤੋਂ ਫ੍ਰੀ ਹੋਈ ਆ। ਉਸ ਦੇ ਲਈ ਮੇਰੇ ਬਹੁਤ ਬਹੁਤ thank you.
ਬਹੁਤ ਵਧਾਈਆਂ ਵੀ, ਬਹੁਤ ਬਹੁਤ ਵਧਾਈਆਂ।